ਪਤੀ ਨੂੰ ਮਾਰਨ ਵਾਲੀ ਰੁਪਿੰਦਰ ਕੀ ਬੇਕਸੂਰ ਸੀ? ਰੁਪਿੰਦਰ ਤੇ ਆਸ਼ਕ ਤੇ ਸਹੇਲੀ ਨੇ ਕੀਤਾ ਸਾਰਾ ਇਹ ਕਤਲ। ਕੀ ਗੁਰਵਿੰਦਰ ਦੇ ਅਸਲੀ ਕਾਤਲ ਉਹਦੀ ਫੜੀ ਗਈ ਸਹੇਲੀ ਵੀਰਿੰਦਰ ਤੇ ਰੁਪਿੰਦਰ ਦਾ ਆਸ਼ਕ ਹਰਕਮਲਪ੍ਰੀਤ ਸਿੰਘ? ਹੁਣ ਇਸ ਕੇਸ ਦੇ ਵਿੱਚ ਇੱਕ ਨਵੀਂ ਗ੍ਰਿਫਤਾਰੀ ਨੇ ਸਾਰਾ ਕੇਸ ਹੀ ਬਦਲ ਕੇ ਰੱਖ ਦਿੱਤਾ ਹੈ। faridkot ਦੀ ਰਹਿਣ ਵਾਲੀ rupinderkaur Sandhu, ਜਿਹੜੀ BSc nursing ਕਰ ਰਹੀ ਹੈ, ਜਿਹਦੀ ਮੰਗਣੀ ਹੋਈ ਹੋਈ ਆ ਤੇ ਵਿਆਹੀ ਨਹੀਂ, ਉਹਦੀ ਗ੍ਰਿਫਤਾਰੀ ਹੋਈ ਆ ਲਗਭਗ 20-25 ਦਿਨ ਬਾਅਦ। ਉਸ ਤੋਂ ਬਾਅਦ faridkot ਦੇ ਵਿੱਚ ਇਹ ਗੱਲ ਆਮ ਹੀ ਚੱਲੀ ਜਾ ਰਹੀ ਹੈ ਕਿ ਅਸੀਂ ਪਹਿਲਾਂ ਹੀ ਇਹ ਗੱਲ ਆਖਦੇ ਸੀ ਕਿ ਇਸ ਕੇਸ ਦੇ ਵਿੱਚ ਤਿੰਨਾਂ ਜਾਣਿਆਂ ਤੋਂ ਇਲਾਵਾ ਹੋਰ ਵੀ ਲੋਕ ਸ਼ਾਮਲ ਹੋਣਗੇ, ਕਿਉਂਕਿ ਲੋਕਾਂ ਨੂੰ ਇਸ ਗੱਲ ਤੇ ਯਕੀਨ ਨਹੀਂ ਸੀ ਕਿ ਪਿੰਡ ਦੇ ਵਿੱਚ, ਗੁਰਵਿੰਦਰ ਸਿੰਘ ਦੇ ਪਿੰਡ ਦੇ ਵਿੱਚ ਜਾ ਕੇ ਸ਼ਰੇਆਮ ਉਸਦੇ ਘਰ ਦੇ ਵਿੱਚ ਵੜ ਕੇ ਇਸ ਤਰੀਕੇ ਦੇ ਨਾਲ ਮੌਤ ਦੇ ਘਾਟ ਉਤਾਰਨਾ, ਇਹ 2 ਜਾਂ 3 ਬੰਦਿਆਂ ਦਾ ਕੰਮ ਨਹੀਂ, ਇਸ ਦੇ ਵਿੱਚ ਹੋਰ ਲੋਕਾਂ ਦੀ ਵੀ ਇਨਵੋਲਵਮੈਂਟ ਹੋਵੇਗੀ। ਪਰ ਜਿਸ ਤਰੀਕੇ ਦੇ ਨਾਲ ਪੁਲਿਸ ਇਸ ਕੇਸ ਨੂੰ ਸੋਲਵ ਕਰਨ ਦੇ ਵਿੱਚ ਲੱਗੀ ਹੋਈ ਹੈ, ਦੋਸ਼ੀਆਂ ਨੂੰ ਫੜਨ ਦੇ ਵਿੱਚ ਲੱਗੀ ਹੋਈ ਹੈ, ਲੱਗਦਾ ਨਹੀਂ ਕਿ ਕੋਈ ਵੀ ਜਿਹੜਾ ਗੁਰਵਿੰਦਰ ਨੂੰ ਮਾਰਨ ਦੇ ਵਿੱਚ ਜਿਹਦਾ ਮਾਸਾ ਵੀ ਹੱਥ ਹੈ ਉਹ ਬਚ ਸਕੂਗਾ। ਹੁਣ ਰੁਪਿੰਦਰ ਦਾ ਰਿਮਾਂਡ ਲਿਆ, ਪਹਿਲਾਂ 2 ਦਿਨ ਦਾ ਰਿਮਾਂਡ ਲਿਆ ਸੀ, ਹੁਣ ਉਸ ਤੋਂ ਬਾਅਦ ਫਿਰ 4 ਦਿਨ ਦਾ ਰਿਮਾਂਡ ਵੱਧ ਗਿਆ। ਹਾਲਾਂਕਿ ਜਿਹੜੇ ਰੁਪਿੰਦਰ ਦੇ ਵਕੀਲ ਆ ਉਹਨਾਂ ਦਾ ਕਹਿਣਾ ਕਿ ਸਾਡੀ ਜਿਹੜੀ ਰੁਪਿੰਦਰ ਦੀ ਸਹੇਲੀ rupinderkaur ਦੇ ਵਕੀਲ ਦਾ ਕਹਿਣਾ ਕਿ ਸਾਡਾ ਕੋਈ ਦੋਸ਼ ਨਹੀਂ, ਸਾਨੂੰ ਸਿਰਫ ਇਸ ਕਰਕੇ ਫੜਿਆ ਗਿਆ ਕਿ ਰੁਪਿੰਦਰ ਨੇ ਚਿੱਟਾ ਲਿਆਉਣ ਲਈ ਪੈਸੇ rupinderkaur ਨੂੰ ਜਿਹੜੇ ਭੇਜੇ ਸੀ ਤੇ rupinderkaur ਨੇ ਚਿੱਟਾ ਮੁਹੱਈਆ ਕਰਵਾਇਆ। ਆਮ ਤੌਰ ਤੇ ਆਪਾਂ ਵੇਖਦੇ ਹਾਂ ਕਿ ਜੇਕਰ ਕਿਤੇ ਕੋਈ ਅਜਿਹੀ ਘਟਨਾ ਵਾਪਰ ਜਾਂਦੀ ਹੈ, ਕਿਸੇ ਨੂੰ ਕੋਈ ਮਾਰ ਦਿੰਦਾ, ਜਿਹੜੇ ਹਥਿਆਰ ਜਿਸ ਦੇ ਰਾਹੀਂ ਆਏ ਹੁੰਦੇ ਆ ਉਹਨੂੰ ਵੀ ਬਰਾਬਰ ਦਾ ਭਾਗੀਦਾਰ ਮੰਨਿਆ ਜਾਂਦਾ। ਤੇ ਰੁਪਿੰਦਰ ਦੀ ਜਿਹੜੀ ਸਾਜ਼ਿਸ਼ ਸੀ, ਇਹ ਸਾਜ਼ਿਸ਼ rupinderkaur ਦੇ ਨਾਲ ਉਹਨੇ ਪਹਿਲਾਂ ਸਾਂਝੀ ਕੀਤੀ ਸੀ, ਕਿਉਂਕਿ ਉਹ ਮੈਡੀਕਲ ਲਾਈਨ ਦੇ ਨਾਲ ਜੁੜੀ ਹੋਈ ਸੀ। ਕੀ ਪਲੈਨਿੰਗ ਵੀਰਿੰਦਰ ਤੇ ਰੁਪਿੰਦਰ ਨੇ ਦੋਵਾਂ ਨੇ ਕੀਤੀ ਸੀ ਕਿ ਜਿਹੜਾ ਚਿੱਟੇ ਦਾ ਟੀਕਾ ਲਾ ਕੇ ਗੁਰਵਿੰਦਰ ਨੂੰ ਮੌਤ ਦੇ ਘਾਟ ਉਤਾਰਿਆ ਜਾਵੇ ਤਾਂ ਕਿ ਸਮਾਜ ਦੀਆਂ ਅੱਖਾਂ ਦੇ ਵਿੱਚ ਘੱਟਾ ਪਾਇਆ ਜਾ ਸਕੇ, ਲੋਕਾਂ ਦੀ ਤੋਹਮਤਾਂ ਤੋਂ ਬਚਿਆ ਜਾ ਸਕੇ ਤੇ ਗੁਰਵਿੰਦਰ ਦੇ ਉੱਤੇ ਇਹ ਐਲੀਗੇਸ਼ਨ ਲਾ ਦਿੱਤੇ ਜਾਣ ਕਿ ਉਹ ਨਸ਼ੇ ਕਰਦਾ ਸੀ ਤੇ ਓਵਰਡੋਜ਼ ਨਾਲ ਉਹਦੀ ਜਿਹੜੀ ਜਾਨ ਚਲੀ ਗਈ ਆ। ਇਹ ਸਾਰੀਆਂ ਗੱਲਾਂ ਹੁਣ ਨਿਕਲ ਕੇ ਬਾਹਰ ਸਾਹਮਣੇ ਆ ਰਹੀਆਂ ਕਿ ਰੁਪਿੰਦਰ ਤੇ ਉਹਦੀ ਸਹੇਲੀ ਜਿਹੜੀ rupinderkaur Sandhu ਆ, ਇਹਨਾਂ ਦੇ ਵਿੱਚ ਗੁਰਵਿੰਦਰ ਦੀ ਪ੍ਰਾਪਰਟੀ ਨੂੰ ਲੈ ਕੇ ਵੀ ਕੋਈ ਡੀਲ ਹੋਈ ਸੀ, ਕਿਉਂਕਿ ਕੋਈ ਵੀ ਅਜਿਹਾ ਇਨਸਾਨ ਨਹੀਂ ਹੋਊਗਾ ਜਿਹੜਾ ਐਡੀ ਵੱਡੀ ਘਟਨਾ ਦੇ ਵਿੱਚ ਜਿਹੜਾ ਉੱਦਾਂ ਹੀ ਸ਼ਾਮਲ ਹੋ ਜਾਊਗਾ, ਕਿਉਂਕਿ ਕਰੋੜਾਂ ਦੀ ਪ੍ਰਾਪਰਟੀ ਸੀ। ਗੁਰਵਿੰਦਰ ਸਿੰਘ ਸੰਧੂ ਪਿੰਡ ਸੁੱਖਣ ਵਾਲੇ ਦਾ ਜਿਹੜਾ ਰਹਿਣ ਵਾਲਾ ਸੀ, ਉਹ ਵੈਲ ਸੈਟਲਡ ਸੀ। ਉਹਦੇ ਕੋਲ 20-22 ਕਿੱਲੇ ਦੀ ਬੜੀ ਮਹਿੰਗੀ ਜ਼ਮੀਨ ਸੀ, ਜਿਹਦੀ ਕੀਮਤ 8-10 ਕਰੋੜ ਸੀ। ਤੇ ਸਭ ਤੋਂ ਵੱਡੀ ਗੱਲ ਕਿ ਉਹ ਇਕਲੌਤਾ ਪੁੱਤਰ ਸੀ, ਜੇਕਰ ਉਹ ਦੁਨੀਆ ਤੋਂ ਚਲਾ ਜਾਂਦਾ, ਰੁਪਿੰਦਰ ਨੂੰ ਲੱਗਦਾ ਸੀ ਕਿ ਉਸਦੀ ਮਾਲਕਣ ਮੈਂ ਹੀ ਬਣਾਂਗੀ, ਕਿ ਉਸ ਪ੍ਰਾਪਰਟੀ ਦੇ ਵਿੱਚੋਂ ਵੀਰਿੰਦਰ ਕੌਰ ਨੂੰ ਵੀ ਹਿੱਸਾ ਜਾਣਾ ਸੀ। ਉਹਨੂੰ ਸਾਰਾ ਕੁਝ ਪਤਾ ਸੀ, ਕਿਉਂਕਿ ਉਹਦੇ ਨਾਲ ਹੀ ਜਿਹੜੀ ਇਹਨੇ ਗੱਲ ਖੋਲੀ ਸੀ ਕਿ ਮੈਂ ਆਪਣੇ ਪਤੀ ਨੂੰ 5 ਮਹੀਨੇ ਪਹਿਲਾਂ ਜਿਹੜਾ ਇਹਦੀ ਜ਼ਿੰਦਗੀ ਦੇ ਵਿੱਚ ਆਇਆ ਮੁੰਡਾ, ਉਹਦੇ ਕਰਕੇ ਇਹ ਮੌਤ ਦੇ ਘਾਟ ਉਤਾਰ ਰਹੀ ਆ। ਕਿ ਜਿਹੜੀ ਗੱਲ ਬਾਹਰ ਨਿਕਲ ਕੇ ਆਈ ਆ, ਪ੍ਰੇਮੀ ਦਾ ਵੀ ਕਹਿਣਾ ਕਿ ਜਿਹੜਾ ਪ੍ਰੇਮੀ ਉਹਦੇ ਨਾਲ ਵੀ ਪ੍ਰੀਤਾਂ ਰੁਪਿੰਦਰ ਨੇ ਸਿਰਫ ਇਸ ਕਰਕੇ ਪਾਈਆਂ ਸੀ ਕਿ ਗੁਰਵਿੰਦਰ ਨੂੰ ਮੌਤ ਦੇ ਘਾਟ ਉਤਾਰਨ ਵਿੱਚ ਉਹਦੀ ਮਦਦ ਕਰੇ, ਕਿਉਂਕਿ ਸਿਰਫ 5 ਮਹੀਨੇ ਪਹਿਲਾਂ ਹੀ ਜਿਹੜਾ ਹਰਕਮਲਪ੍ਰੀਤ ਸਿੰਘ ਆ, ਉਹ ਰੁਪਿੰਦਰ ਦੀ ਜ਼ਿੰਦਗੀ ਦੇ ਵਿੱਚ ਆਇਆ ਤੇ 5 ਮਹੀਨਿਆਂ ਦੇ ਵਿੱਚ ਹੀ ਐਡਾ ਵੱਡਾ ਉਹਦੇ ਪਿੱਛੇ ਸਟੈਪ ਲੈਣਾ, ਇਹ ਵੀ ਜਿਹੜੇ ਸਵਾਲ ਖੜੇ ਕਰਦਾ ਕਿ ਇਹਨਾਂ ਦੀ ਮਨਸ਼ਾ ਕੋਈ ਹੋਰ ਸੀ, ਹੋਰ ਮਨਸ਼ਾ ਸੀ ਪ੍ਰਾਪਰਟੀ ਸਾਰੀ ਹਥਿਆ ਕੇ ਫੇਰ ਇਹ ਕਿਤੇ ਹੋਰ ਆਪਣਾ ਜਿਹੜਾ ਇਹਨਾਂ ਦੇ ਫਿਊਚਰ ਪਲਾਨ ਸੀ। ਕਿਉਂਕਿ ਜਿਹੜਾ ਹਰਕਮਲਪ੍ਰੀਤ ਸਿੰਘ ਆ ਬੱਲੂਆਣੇ ਦਾ ਰਹਿਣਾ, ਉਹਨੇ ਜਿਹੜੀ ਪੁੱਛਗਿੱਛ ਦੇ ਵਿੱਚ ਇੱਕ ਗੱਲ ਸਪਸ਼ਟ ਕੀਤੀ ਕਿ ਰੁਪਿੰਦਰ ਵਾਰ-ਵਾਰ ਉਹਦੇ ਉੱਤੇ ਦਬਾਅ ਪਾ ਰਹੀ ਸੀ ਕਿ ਤੂੰ ਗੁਰਵਿੰਦਰ ਸਿੰਘ ਜਿਹੜਾ ਸੰਧੂ ਆ, ਸੁੱਖਣ ਵਾਲੇ ਦਾ ਰਹਿਣ ਵਾਲਾ, ਰੁਪਿੰਦਰ ਦਾ ਘਰ ਵਾਲਾ, ਜਿਹਨੂੰ ਮੌਤ ਦੇ ਘਾਟ ਉਤਾਰਿਆ, ਉਹਨੂੰ ਜਿਹੜਾ ਤੂੰ ਮਾਰ ਮੁਕਾ ਤੇ ਆਪਾਂ ਬਾਅਦ ਦੀ ਜ਼ਿੰਦਗੀ ਵਧੀਆ ਬਤੀਤ ਕਰਾਂਗੇ, ਤੇ ਉਹਦੀ ਮਰਦਾਨਗੀ ਨੂੰ ਚੈਲੰਜ ਕਰਦੀ ਸੀ। ਹਾਲਾਂਕਿ ਉਹਨਾਂ ਕਹਿਣਾ ਕਿ ਉਹਨੇ ਵੀ ਅੱਗੋਂ ਇਹ ਗੱਲ ਆਖੀ ਸੀ ਕਿ ਜੇਕਰ ਤੂੰ ਮੇਰੇ ਨਾਲ ਰਹਿਣਾ ਚਾਹੁੰਦੀ ਆ ਤੇ ਤੂੰ ਗੁਰਵਿੰਦਰ ਤੋਂ ਤਲਾਕ ਲੈ ਲਾ, ਗੁਰਵਿੰਦਰ ਤੋਂ ਤਲਾਕ ਲੈ ਲਾ, ਕਾਨੂੰਨੀ ਆਪਣੇ ਕੋਲੇ ਰਾਹ, ਤੇ ਫੇਰ ਆਪਾਂ ਦੋਵੇਂ ਵਿਆਹ ਕਰਵਾ ਲਾਂਗੇ, ਕਿਉਂਕਿ ਹਾਲੇ ਇਹਨਾਂ ਦੇ ਕੋਈ ਬੱਚਾ ਵੀ ਨਹੀਂ ਸੀ। ਪਰ ਰੁਪਿੰਦਰ ਕਹਿੰਦੀ ਸੀ ਕਿ ਜੇਕਰ ਮੈਂ ਤਲਾਕ ਲਵਾਂਗੀ, ਮੇਰੇ ਜਿਹੜੇ ਘਰ ਦੇ ਆ ਉਹਨਾਂ ਨੇ ਮੰਨਣਾ ਨਹੀਂ। ਪਰ ਉਹਦੀ ਅਸਲੀ ਜਿਹੜੀ ਮਨਸ਼ਾ ਸਾਹਮਣੇ ਆਈ ਆ, ਉਹ ਇਹ ਆ ਕਿ ਇਹਨਾਂ ਦੀ ਜਿਹੜੀ ਪਲੈਨਿੰਗ ਇਹ ਸੀ ਕਿ ਜੇਕਰ ਤਲਾਕ ਲਊਗੀ, ਪ੍ਰਾਪਰਟੀ ਦੇ ਵਿੱਚੋਂ ਹਿੱਸਾ ਨਹੀਂ ਮਿਲੂਗਾ, ਮਾਂ ਪਿਓ ਨਾਲੋਂ ਵੀ ਟੁੱਟ ਜਾਊਗੀ। ਇਸ ਕਰਕੇ ਗੁਰਵਿੰਦਰ ਨੂੰ ਮੌਤ ਦੇ ਘਾਟ ਉਤਾਰ ਕੇ ਉਹਦਾ ਘਰ, ਉਹਦੀ ਪ੍ਰਾਪਰਟੀ ਸਭ ਕੁਝ ਹਥਿਆਉਣ ਦੀ ਕੋਸ਼ਿਸ਼ ਦੇ ਵਿੱਚ ਸੀ ਰੁਪਿੰਦਰ। ਤੇ ਕੀ ਇਹ ਸਾਰੀ ਸਾਜ਼ਿਸ਼ ਦੇ ਵਿੱਚ ਵੀਰਿੰਦਰ ਕੌਰ ਸੰਧੂ ਜਿਹੜੀ BSc nursing ਦੀ ਸਟੂਡੈਂਟ ਸੀ, ਉਹਦਾ ਵੀ ਜਿਹੜਾ ਵਿੱਚ ਓਨੀ ਹੀ ਭਾਗੀਦਾਰੀ ਹੈ ਇਸ ਕੇਸ ਦੇ ਵਿੱਚ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਸਪਸ਼ਟ ਹੋ ਜਾਣਗੀਆਂ, ਸਾਰੀਆਂ ਚੀਜ਼ਾਂ ਸਾਹਮਣੇ ਆ ਜਾਣਗੀਆਂ, ਕਿਉਂਕਿ faridkot ਦੀ police, DSP Tarlochan Singh, SSP madam Pragya Jain, ਉਹ ਬੜੀ ਬਰੀਕੀ ਦੇ ਨਾਲ ਇਸ ਸਾਰੇ ਕੇਸ ਨੂੰ ਵਾਚ ਕਰ ਰਹੇ ਆ, ਬੜੀ ਬਰੀਕੀ ਦੇ ਨਾਲ ਇਸ ਕੇਸ ਦੀ ਜਿਹੜੀ ਗੁੱਥੀ ਆ ਉਹਨੂੰ ਸੁਲਝਾਉਣ ਦੀ ਕੋਸ਼ਿਸ਼ ਕਰ ਰਹੇ ਆ, ਤਾਂ ਕਿ ਗੁਰਵਿੰਦਰ ਸਿੰਘ ਜਿਹੜਾ ਹੁਣ ਇਸ ਦੁਨੀਆ ਤੇ ਨਹੀਂ ਰਿਹਾ, ਉਹਦਾ ਬੁੱਢਾ ਬਾਪ ਕੁਲਦੀਪ ਸਿੰਘ ਜਿਹਦਾ ਬੁਢਾਪੇ ਦੇ ਵਿੱਚ ਹੋਰ ਕੋਈ ਆਸਰਾ ਵੀ ਨਹੀਂ ਰਿਹਾ, ਉਹਦੇ ਘਰ ਦੇ ਵਿੱਚ ਦੀਵਾ ਗੁੱਲ ਕਰਤਾ ਰੁਪਿੰਦਰ ਨੇ, ਤੇ ਉਹਨਾਂ ਨੂੰ ਇਨਸਾਫ ਦਵਾਇਆ ਜਾ ਸਕੇ ਤਾਂ ਕਿ ਅੱਗੇ ਤੋਂ ਕੋਈ ਅਜਿਹੀ ਜ਼ਹਿਮਤ ਨਾ ਕਰ ਸਕੇ ਕਿ ਕਿਸੇ ਦਾ ਪੁੱਤ ਜਿਹੜਾ ਬੇਗੁਨਾਹ ਹੋਵੇ, ਸਿਰਫ ਪ੍ਰਾਪਰਟੀ ਹੀ ਉਹਦੀ ਜਿਹੜੀ ਜਾਨ ਦੀ ਦੁਸ਼ਮਣੀ ਬਣ ਜੇ। ਪੰਜਾਬ ਦੇ ਵਿੱਚ ਕੀ ਮਾਹੌਲ ਚੱਲ ਰਿਹਾ, ਜੇਕਰ ਕੋਈ ਚੰਗੀ ਰੋਟੀ ਖਾਂਦਾ ਤੇ ਉਹਨੂੰ ਜਾਂ ਤਾਂ ਜਿਹੜੀਆਂ ਫਰੌਤੀਆਂ ਦੀਆਂ ਕਾਲਾਂ ਆਉਂਦੀਆਂ ਜਾਂ ਫਿਰ ਅਜਿਹੇ ਲੋਕ ਜਿਹੜੇ ਲਾਲਚੀ ਕਿਸਮ ਦੇ ਅਜਿਹੇ ਲੋਕ ਮੌਤ ਦੇ ਘਾਟ ਉਤਾਰ ਦਿੰਦੇ ਆ। ਤੁਸੀਂ ਵੀ ਆਪਣੀ ਰਾਏ ਜਿਹੜੀ ਸਾਂਝੀ ਕਰੋ ਕਿ ਕੀ ਬਣ ਰਿਹਾ ਸਮਾਜ ਦਾ, ਤਾਂ ਕਿ ਲੋਕਾਂ ਨੂੰ ਸੇਧ ਮਿਲ ਸਕੇ।